ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ guru Nanak boutique Dirba ਤੋਂ। ਆਪਾਂ ਅੱਜ ਸੂਟ ਦਿਖਾਉਣ ਲੱਗੇ ਹਾਂ ਫੈਂਡੀ ਦੇ ਡੋਟਸ ਵਾਲੇ, ਤੇ ਸਾਰੀਆਂ ਭੈਣਾਂ ਨੂੰ ਪਹਿਲਾਂ ਬੇਨਤੀ ਹੈ ਵੀ ਸੂਟ ਦੇਖਣ ਤੋਂ ਪਹਿਲਾਂ, ਆਪਣੀ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਤਾਂ ਕਿ ਜਿਹੜੀਆਂ ਭੈਣਾਂ ਵਿੱਚ ਰਹਿ ਜਾਂਦੀਆਂ ਨੇ, ਵੀਡੀਓ ਨਹੀਂ ਪਹੁੰਚਦੀ ਉਹਨਾਂ ਤੱਕ, ਉਹਨਾਂ ਤੱਕ ਵੀ ਵੀਡੀਓ ਪਹੁੰਚ ਜੇ, ਆਪਣੇ ਮਨਪਸੰਦ ਦੇ ਕਲਰ ਲੈ ਸਕਣ। ਹੁਣ ਆਪਾਂ ਵੀਡੀਓ ਦਿਖਾਉਣੀ ਸਟਾਰਟ ਕਰਦੇ ਹਾਂ। ਪਹਿਲਾਂ ਜਿੱਦਾਂ ਆਪਣੇ ਕੋਲ ਫੈਂਡੀ ਵਾਲਾ ਸਟਾਕ ਆਇਆ, ਦੇਖੋ ਮਹਿਰੂਨ ਕਲਰ, ਬਹੁਤ ਸੋਹਣਾ ਕਲਰ ਹੈ ਡਾਟਸ ਵਾਲਾ। ਇਹ ਕੱਟ ਰਹੂਗੀ ਪੂਰੀ ਪੰਜ ਮੀਟਰ, ਸੂਟ ਪਊਗਾ ਪੰਜ ਸੌ ਦਾ। ਬਹੁਤ ਸੋਹਣਾ ਕਲਰ ਹੈ ਤੇ ਜਿੰਨੇ ਵੀ ਕਲਰ ਆਉਣਗੇ ਆਪਾਂ ਅੱਜ ਤੁਹਾਨੂੰ ਸਾਰੇ ਦਿਖਾਵਾਂਗੇ ਕੱਲਾ ਕੱਲਾ ਕਲਰ। ਪਹਿਲਾ ਕਲਰ ਦੇਖੋ, ਇਹ ਵਾਲਾ ਆ ਜਾਊਗਾ। ਇਹਦੇ ਘੱਟੋ ਘੱਟ ਆਪਣੇ ਕੋਲ ਫੁੱਲ ਸਟਾਕ ਹੈ ਮਹਿਰੂਨ ਦਾ। ਵਿੱਚ ਪਿਛਲੀ ਵਾਰ ਭੈਣਾਂ ਰਹਿ ਗਈਆਂ ਸੀ ਅੱਧੀਆਂ, ਇੱਕ ਅੱਧੀ ਭੈਣ ਮੈਨੂੰ ਕਹਿ ਕੇ ਵੀ ਗਈ ਸੀਗੀ ਜਦੋਂ ਮਤਲਬ ਸਟਾਕ ਆ ਗਿਆ ਸਾਨੂੰ ਦੱਸ ਦਿਓ, ਕਿਉਂਕਿ ਮੇਰੇ ਕੋਲ ਨੰਬਰ ਨਹੀਂ ਯਾਦ ਰਹਿੰਦਾ। ਮੈਂ ਤਾਂ ਹੀ ਕਹਿੰਦੀ ਹਾਂ ਵੀ ਵੀਡੀਓ ਦੇਖ ਲਿਓ, ਜਦੋਂ ਵੀ ਮੇਰੀ ਵੀਡੀਓ ਦੇਖਦੇ ਹੋ ਤੁਸੀਂ ਆ ਜਾਇਆ ਕਰੋ ਸਟਾਕ ਲੈਣ। ਪਹਿਲਾ ਹਾਂ ਹੈਗਾ ਸੂਟ ਮਹਿਰੂਨ ਕਲਰ ਦਾ। ਇਸ ਤੋਂ ਅਗਲਾ ਕਲਰ ਦਿਖਾਵਾਂਗੇ ਆਪਾਂ। ਦੇਖੋ ਕਿੰਨਾ ਪਿਆਰਾ ਕਲਰ ਹੈ, ਗੋਲਡਨ ਕਲਰ ਆਊਗਾ ਇਹ। ਗੋਲਡਨ ਕਲਰ ਜਾਂ ਸ਼ਾਈਨ ਦੇਖੋ ਕਿੰਨੀ ਪਿਆਰੀ ਹੈ ਇਹ ਵੀ। ਇਹ ਵਾਲਾ ਕਲਰ ਦੇਖੋ, ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਲਿਮਟਿਡ ਅਨਲਿਮਟਿਡ, ਮਤਲਬ ਬਹੁਤ ਜ਼ਿਆਦਾ ਸਟਾਕ ਅਨਲਿਮਟਿਡ ਹੈ ਇਸ ਟਾਈਮ ਤਾਂ। ਇਹ ਵੀ ਸੋਹਣਾ ਕਲਰ ਹੈ। ਅਗਲਾ ਕਲਰ ਦਿਖਾਉਣਾ ਆਪਾਂ ਇਹ ਵਾਲਾ ਫਰੋਜੀ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਡਾਟਸ ਵਾਲੀ ਫੈਂਡੀ ਹੈ ਇਹ। ਆਪਣੇ ਕੋਲ ਮਤਲਬ ਅਨਲਿਮਟਿਡ ਸਟਾਕ ਹੈਗਾ, ਬਿਨਾਂ ਡਾਟਸ ਵਾਲੀ ਫੈਂਡੀ ਵੀ ਹੈਗੀ ਆ। ਉਹ ਆਪਣਾ ਸੂਟ ਹੈਗਾ ਚਾਰ ਸੌ ਦਾ, ਮਤਲਬ ਵਿਦਆਊਟ ਫੈਂਡੀ ਤੇ ਡਾਟਸ ਵਾਲੀ। ਡਾਟਸ ਵਾਲੀ ਫੈਂਡੀ ਦਾ ਹੈਗਾ ਪੰਜ ਸੌ। ਇੱਕ ਆਹ ਕਲਰ ਹੈ ਪਰਪਲ, ਬਹੁਤ ਪਿਆਰਾ ਕਲਰ ਹੈ ਇਹ। ਅਗਲਾ ਕਲਰ ਆ ਜਾਊਗਾ ਬਲੂ। ਆ ਦੇਖੋ ਬਲੂ ਬਹੁਤ ਸੋਹਣਾ ਕਲਰ ਹੈ, ਬਲੂ ਵੀ ਦੇਖ ਸਕਦੇ ਹੋ ਕਲਰ ਬਹੁਤ ਸੋਹਣਾ ਕਲਰ ਹੈ। ਪ੍ਰੋਪਰ ਵੀਡੀਓ 'ਚ ਕਈ ਵਾਰ ਕਲਰ ਨਹੀਂ ਸ਼ੋ ਹੁੰਦਾ। ਇਹ ਜਿਹੜਾ ਰਾਇਲ ਬਲੂ ਚੱਲ ਰਿਹਾ ਹੁਣ, ਉਹ ਵਾਲਾ ਕਲਰ ਹੈ, ਮਰਜੈਂਟਾ ਕਲਰ। ਆਪਣੇ ਕੋਲ ਜਿੰਨਾ ਵੀ ਪਹਿਲਾਂ ਸਟਾਕ ਆਇਆ ਸੀ ਸਾਰਾ ਕਲੀਅਰ ਹੋ ਗਿਆ ਸੀ, ਦੁਬਾਰਾ ਰੀਸਟਾਕ ਕੀਤਾ ਆਪਾਂ ਨੇ ਸਾਰਾ ਸਟਾਕ। ਆ ਦੇਖੋ ਆਹ ਕਲਰ, ਇਹ ਗ੍ਰੇ ਜਿਹਾ ਕਲਰ ਆ ਗਿਆ, ਗ੍ਰੇ ਸ਼ਾਈਨ ਹੈ ਇਹ 'ਚ, ਮਤਲਬ ਧਾਗਾ ਦੇਖੋ ਸਰਦਈ ਜਾਂ ਗ੍ਰੇ ਸਰਦਈ ਜਿਹਾ ਆ ਗਿਆ, ਲਾਈਟ ਜਿਹਾ, ਬਹੁਤ ਪਿਆਰਾ ਕਲਰ ਹੈ ਇਹ ਵੀ। ਮਹਿਰੂਨ ਤਾਂ ਆਪਣੇ ਕੋਲ ਅਨਲਿਮਟਿਡ ਹੀ ਸਟਾਕ ਆਇਆ ਹੁਣ, ਬਹੁਤ ਜ਼ਿਆਦਾ ਹੈ। ਇਹ ਵਾਲਾ ਕਲਰ ਦੇਖੋ, ਇਹ ਵੀ ਸੋਹਣਾ ਕਲਰ ਹੈ, ਗਜਰੀ ਜਿਹਾ ਕਲਰ ਹੈ ਨਾ ਔਰੇਂਜ ਹੈ, ਬੜਾ ਸੋਹਣਾ ਕਲਰ ਹੈ। ਇਹ ਵਾਲਾ ਕਲਰ ਜਿਵੇਂ ਹੁਣ ਮੈਰਿਜ ਵਗੈਰਾ ਚੱਲ ਰਹੀਆਂ ਨੇ ਤੇ ਉਹਨਾਂ ਵਾਸਤੇ ਵਗੈਰਾ ਚੱਲ ਰਹੇ ਨੇ, ਆਪਾਂ ਹਲਦੀ ਦੇ ਪਾਉਣ ਵਾਸਤੇ ਬਹੁਤ ਪਿਆਰਾ ਕਲਰ ਹੈ ਹਲਦੀ ਲਈ।
ਇੱਕ ਇਹ ਕਲਰ ਆ ਗਿਆ, ਇਹ ਕਲਰ ਵੀ ਬਹੁਤ ਸੋਹਣਾ ਕਲਰ ਹੈ, ਮੋਰ ਪੰਖੀ ਕਹਿੰਦੇ ਆ ਜਿਹਨੂੰ, ਮੋਰ ਪੰਖੀ ਜਿਹਾ ਕਲਰ ਆ ਗਿਆ। ਇਹ ਪ੍ਰੋਪਰ ਵੀਡੀਓ 'ਚ ਨਹੀਂ ਸ਼ੋ ਹੁੰਦਾ ਕਈ ਵਾਰ ਕਲਰ, ਉਹੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਇਹ ਪਿਆਰਾ ਕਲਰ ਹੈ। ਪਰਪਲ ਆ ਗਿਆ। ਹੁਣ ਇਹ ਵਾਲਾ ਇੱਕ ਲਵੰਡਰ ਜਿਹਾ ਕਲਰ ਹੈ, ਇਹ ਬਹੁਤ ਸੋਹਣਾ ਕਲਰ ਹੈ, ਲਵੰਡਰ ਜਿਹਾ। ਜੀ ਆਪਾਂ ਕਲਰ ਬਾਰੇ ਗੱਲ ਕਰਦੇ ਸੀਗੇ, ਇਹ ਲਵੰਡਰ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਸ਼ੇਡ ਵੀ ਸੋਹਣਾ ਹੈ। ਪੰਜ ਮੀਟਰ ਦੀ ਕੱਟ ਰਹੂਗੀ ਇਹਦੀ। ਤੇ ਹੁਣ ਅਗਲਾ ਕਲਰ ਮੂੰਗੀਆ ਕਲਰ, ਜਿਹਨੂੰ ਕਹਿੰਦੇ ਆ ਮੂੰਗੀਆ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ ਮੂੰਗੀਆ ਕਲਰ। ਰੋਇਲ ਬਲੂ ਆਪਾਂ ਨੇ ਦਿਖਾਤਾ। ਇੱਕ ਇਹ ਵਾਲਾ ਕਲਰ ਹੈ, ਵਾਈਨ ਜਿਹਾ ਸ਼ੇਡ ਹੈ, ਵਾਈਨ ਪਰਪਲ ਵਾਈਨ ਜਿਹਾ ਹੁੰਦਾ, ਮਤਲਬ ਉਹ ਵਾਲਾ ਨਾਭੀ ਨਹੀਂ ਆਉਂਦਾ, ਇੱਕ ਇੱਕ ਜਾਮਣੀ ਨਾਭੀ ਜਿਹਾ ਆਉਂਦਾ, ਉਹ ਵਾਲਾ ਸ਼ੇਡ ਹੈ। ਜਿੰਨੇ ਵੀ ਆਪਣੇ ਕੋਲ ਕਲਰ ਨੇ ਆਪਾਂ ਸਾਰੇ ਦਿਖਾ ਰਹੇ ਆ, ਡਬਲ ਡਬਲ ਕਲਰ ਨੇ, ਬਟ ਆਪਾਂ ਸਿੰਗਲ ਹੀ ਦਿਖਾਵਾਂਗੇ ਇੱਕ ਵਾਰ। ਆ ਦੇਖੋ ਪਿੰਕ ਕਲਰ, ਬਹੁਤ ਪਿਆਰਾ ਕਲਰ ਹੈ ਇਹ ਵੀ ਪਿੰਕ ਜਿਹਾ ਨੇ ਆਪਾਂ ਪਿੰਕ ਕਲਰ ਦਾ, ਪਿੰਕ ਵੀ ਬਹੁਤ ਸੋਹਣਾ ਕਲਰ ਹੈ। ਵੈਸੇ ਤਾਂ ਆਪਾਂ ਨੇ ਸਾਰੇ ਕਲਰ ਦਿਖਾਤੇ ਆ, ਇੱਕ ਅੱਧਾ ਹੀ ਰਹਿੰਦਾ ਹੋਰ। ਇੱਕ ਬਲੈਕ ਕਲਰ, ਦੇਖੋ ਬਲੈਕ ਕਲਰ ਹੈਗਾ, ਦੋ ਸੂਟ ਨੇ ਬਲੈਕ ਕਲਰ ਦੇ, ਬਹੁਤ ਸੋਹਣਾ ਕਲਰ ਹੈ ਇਹ ਵੀ ਬਲੈਕ 'ਚ। ਇੱਕ ਇਹ ਵਾਲਾ ਕਲਰ, ਇਹ ਵੀ ਮੈਨੂੰ ਲੱਗਦਾ ਦਿਖਾਤਾ ਨਾ ਪਹਿਲਾਂ, ਬਹੁਤ ਸੋਹਣਾ ਕਲਰ ਹੈ ਇਹ ਵੀ। ਇੱਕ ਆਹ ਸ਼ੇਡ ਰਹਿ ਗਿਆ, ਮਾਊਸ ਜਿਹਾ ਸ਼ੇਡ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ, ਦੇਖ ਸਕਦੇ ਹੋ ਬਹੁਤ ਸੋਹਣਾ ਕਲਰ ਹੈ।